भगवंत मान 45 नंबर कोठी का बादशाह है। बाहर ऑलरेडी वो टेक ओवर जो है वो ईस्ट इंडिया कंपनी ने कर लिया।
ਸਰ, ਸੱਜਣ
ਸਾਹਿਬ ਦੀ ਅੱਜ ਤੱਕ ਗੱਲ ਸਮਝ ਆਈ ਵੀ ਹੁਣ ਤੁਹਾਡਾ ਟਾਈਮ ਓਵਰ ਹੋ ਗਿਆ। ਮੈਂ ਕਿਹਾ ਯਾਰ, ਹੋਰ ਸ਼ਾਮ ਤਾਈਂ ਕੰਮ ਕਰ ਲਓ। ਬਈ ਹੁਣ ਤੁਸੀਂ ਪਬਲਿਕ ਐਕਸਚੈਕਰ ਦਾ ਪੈਸਾ ਤਾਂ ਜਿਹੜਾ ਉਹ ਖਰਚ ਹੀ ਲਿਆ, ਤੇ ਆਪਾਂ ਹੋਰ ਘੰਟਾ ਬਹਿ ਲਈਏ, ਆਪਾਂ 2 ਘੰਟੇ ਹੋਰ ਬਹਿ ਲਈਏ। ਇਹ ਬੇਸਿਕਲੀ ਤਾਂ ਸਪੀਕਰ ਦਾ ਪ੍ਰੈਰੋਗੇਟਿਵ ਹੈ। ਡਰ ਕਾਹਦਾ, ਕਿਸ ਚੀਜ਼ ਦਾ ਡਰ ਹੈ? ਅਸੀਂ ਸੀਰੀਅਸ ਇਸ਼ੂਜ਼ ਤੇ, ਕਿਉਂਕਿ ਸਾਡਾ ਦੇਖੋ ਪੀਏਯੂ ਦੇ ਵਿੱਚ 55% ਸਾਇੰਟਿਸਟ ਦੀਆਂ ਪੋਸਟਾਂ ਖਾਲੀ ਆ, 65% ਉਹਨਾਂ ਦਾ ਸਪੋਰਟਿੰਗ ਸਟਾਫ ਨਹੀਂ ਹੈ। ਪਿਛਲੇ ਸਮੇਂ ਦੇ ਵਿੱਚ ਐਫਸੀਆਈ ਨੇ ਔਨ ਰਿਕਾਰਡ ਇਹ ਗੱਲ ਕਹੀ ਆ ਵੀ 786 ਲੱਖ ਟਨ ਸਾਡੇ ਕੋਲ ਸਪੇਸ ਹੈਗੀ ਆ, ਜਿਹਦੇ ਵਿੱਚੋਂ 551 ਭਰੀ ਸੀ ਔਰ ਬਾਕੀ 251 ਜਾਂ ਜਿੰਨੀ ਵੀ ਹੈ ਉਹ ਖਾਲੀ ਸੀ। ਲੇਕਿਨ ਥੱਲੇ ਰੌਲਾ ਕਿਹਨੇ ਪਵਾਇਆ? ਸਰਕਾਰ ਨੇ। ਕਿਸਾਨਾਂ ਦਾ ਮਾੜਾ ਹਾਲ ਕੀਤਾ। ਮੈਂ ਕਿਹਾ ਜੇ ਉਦੋਂ ਨਹੀਂ ਸਾਂਭ ਸਕੇ, ਹੁਣ ਹੀ ਦੱਸ ਦਿਓ। ਪੀਆਰ 126 ਜਿਹੜੀ ਵੈਰਾਈਟੀ ਹੈਗੀ ਆ, ਜਿਹੜੀ ਸੀਐਮ ਸਾਹਿਬ ਹੀ ਕਹਿੰਦੇ ਸੀਗੇ ਵੀ ਇਹ ਲਾਓ, ਅਸੀਂ ਚੱਕਾਂਗੇ ਦਾਣਾ ਦਾਣਾ, ਸ਼ੈਲਰਾਂ ਵਾਲਿਆਂ ਨੇ ਨਹੀਂ ਚੱਕਿਆ, ਉਹਦਾ ਨੁਕਸਾਨ ਹੋਇਆ। ਮੈਂ ਕਹਿੰਦਾ ਆਉਣ ਵਾਲੇ ਸਮੇਂ ਨੂੰ ਵਿਜ਼ੂਅਲਾਈਜ਼ ਕਰ ਲਓ। ਮੈਂ ਤਾਂ ਇਦਾਂ ਦੇ ਸੀਰੀਅਸ ਜਿਹੜੇ ਇਸ਼ੂਜ਼ ਹੈਗੇ ਆ, ਵਿਕਲਾਂਗ ਸਾਡੇ ਕੋਲ ਲਗਭਗ 48,000 ਬੱਚੇ ਆ, ਜਿਹੜੇ ਸਿਰਫ 366 368 ਉਹਨਾਂ ਕੋਲ ਹੈਗੇ ਆ ਟੀਚਰਸ ਆ, ਜਦ ਕਿ 10 ਬੱਚਿਆਂ ਮਗਰ ਇੱਕ ਟੀਚਰ ਹੋਣਾ ਚਾਹੀਦਾ। ਇਸੇ ਤਰ੍ਹਾਂ ਹੀ ਜਿਹੜੀ 1158 ਆ, ਇਸੇ ਤਰ੍ਹਾਂ ਹੀ ਕੰਪਿਊਟਰ ਟੀਚਰਸ ਆ। ਮਤਲਬ ਕਿਤੇ ਵੀ ਇਹ ਖੜੇ ਹੋਣ ਨੂੰ ਤਿਆਰ ਨਹੀਂ ਹੈ। ਸਿਰਫ ਤੇ ਸਿਰਫ ਸੋਸ਼ਲ ਮੀਡੀਆ ਦੀ ਪਾਰਟੀ ਹੈਗੀ, ਇਦੋਂ ਇਲਾਵਾ ਕੁਛ ਨਹੀਂ।
ਸੱਜਣ ਕੁਮਾਰ ਦੇ ਮਸਲੇ ਕੀ ਕਰੋਗੇ
चर्चा हो रही है कि वो पंजाब से राज्यसभा भेजे जा सकते हैं, संजीव अरोड़ा इस्तीफा देंगे, वो लुधियाना वेस्ट से बाई इलेक्शन लड़ेंगे।
यार, उनकी पार्टी है, वो देखें। वो तो मैं तो कहता हूं कि एक वेस्ट की सीट खाली हुई है, वहां जाके लड़ ही लें। अब भाई, डायरेक्टली पंजाब को डायरेक्टली कंट्रोल कर लें केजरीवाल, इनडायरेक्टली क्यों कर रहे हैं लोग? अगर लोगों का मैंडेट है, अगर लोग मैंडेट देते हैं तो हमें क्या प्रॉब्लम? उनकी पार्टी की प्रॉब्लम है।
बैक डोर से एंट्री नहीं देखते आप इसको राज्यसभा?
Back door entry, front door entry, मैं एक बात आपको बताना चाहता हूं। जब ईस्ट इंडिया कंपनी आई थी ना, जब ईस्ट इंडिया कंपनी आई थी तो सिर्फ जो लाल किला था, उस समय का जो मुगल बादशाह था, सिर्फ लाल किले के अंदर अंदर का बादशाह था, बाहर का नहीं था। भगवंत मान 45 नंबर कोठी का बादशाह है। बाहर ऑलरेडी वो टेक ओवर जो है वो ईस्ट इंडिया कंपनी ने कर लिया।
ਸਰ, ਸੱਜਣ ਕੁਮਾਰ ਕੈਦ ਦੀ ਸਜ਼ਾ ਹੋਈ ਹੈ ਜੀ।
ਸੱਜਣ ਕੁਮਾਰ ਨੂੰ ਕੈਦ ਦੀ ਸਜ਼ਾ ਸੁਣਾਈ ਗਈ ਹੈ।
ਵੀ ਦੇਖੋ, ਮੈਂ ਕਹਿੰਦਾ ਜਿਹੜਾ ਕ੍ਰਾਈਮ ਕਰਦਾ ਉਹਨੂੰ ਉਨੀ ਸਜ਼ਾ ਹੋਣੀ ਚਾਹੀਦੀ। ਬਹੁਤ ਲੇਟ ਸਜ਼ਾ ਹੋਈ ਆ ਮੈਂ ਕਹਿੰਦਾ, ਔਰ ਬਹੁਤ ਘੱਟ ਸਜ਼ਾ ਹੋਈ ਆ। ਮੈਂ ਇਸ ਗੱਲ ਨਾਲ, ਕਿਉਂਕਿ ਕਿਸੇ ਪਾਰਟੀ ਦਾ ਕੋਈ ਹੋਵੇ, ਕਿਸੇ ਬੈਕਗਰਾਉਂਡ ਦਾ ਹੋਵੇ, ਪਰ ਮੈਨੂੰ ਲੱਗਦਾ ਕ੍ਰਾਈਮ ਕ੍ਰਾਈਮ ਹੈ ਔਰ ਜਿਹੜਾ ਵੀ ਇਸ ਕਨਸਟੀਟਿਊਸ਼ਨ ਦੇ ਵਿੱਚ ਆਪਣਾ ਜਿਹੜਾ ਹੈਗਾ ਉਹ ਵਿਸ਼ਵਾਸ ਰੱਖਦਾ, ਇਸ ਸਿਸਟਮ ਦੇ ਵਿਸ਼ਵਾਸ ਰੱਖਦਾ। ਲੋਕਾਂ ਦਾ ਵਿਸ਼ਵਾਸ ਹੌਲੀ ਹੌਲੀ ਇਸੇ ਕਰਕੇ ਬਣਿਆ ਹੋਊਗਾ ਜੁਡੀਸ਼ਰੀ ਦੇ ਵਿੱਚ ਵੀ ਔਰ ਸਿਸਟਮ ਦੇ ਵਿੱਚ ਵੀ, ਤਾਂ ਕਿ ਲੋਕਾਂ ਨੂੰ ਇਨਸਾਫ ਦਿੱਤਾ ਜਾਵੇ ਔਰ ਜਿਹੜਾ ਵੀ ਕੋਈ ਜਿੰਨਾ ਕ੍ਰਾਈਮ ਕਰਦਾ, ਉਨੀ ਉਹਨੂੰ ਸਜ਼ਾ ਜਿਹੜੀ ਮਿਲਣੀ ਚਾਹੀਦੀ ਆ, ਤਾਂ ਕਿ ਦੁਬਾਰਾ ਇਹੋ ਜਿਹਾ ਕੋਈ ਜਿਹੜੀ ਹਰਕਤ ਨਾ ਹੋਵੇ, ਇਹੋ ਜਿਹਾ ਕ੍ਰਾਈਮ।